ਆਪਣਾ ਹਿੰਦੂ ਧਰਮ ਨੂੰ ਛੱਡ ਕੇ ਉਹਨਾਂ ਨੇ ਅੰਮ੍ਰਿਤਪਾਨ ਕੀਤਾ, ਇਹਦੇ ਬਾਰੇ ਕੀ ਕਹੋਗੇ?
ਗੁਰੂ ਸਿੱਖ ਧਰਮ ਨੂੰ ਪਹਿਲਾਂ ਹੀ ਬਹੁਤ ਲਾਈਕ ਕਰਦੇ ਸੀਗੇ, ਉਹਨਾਂ ਦੀ ਬਚਪਨ ਤੋਂ ਹੀ ਉੱਧਰ ਦੀ ਲਗਨ ਸੀਗੀ।
ਇਹਦੇ ਬਾਰੇ ਕੁਝ ਗੱਲਾਂ ਤੁਹਾਨੂੰ ਸੁਣਨ ਨੂੰ ਮਿਲ ਰਹੀਆਂ ਜਾਂ ਫਿਰ ਉਹ ਵੀ ਸਹਿਮਤ ਨੇ ਤੁਹਾਡੇ ਰਿਸ਼ਤੇਦਾਰ ਕਿ ਹਾਂ, ਜੋ ਕੀਤਾ ਕੁੜੀ ਨੇ ਬਹੁਤ ਵਧੀਆ ਕੀਤਾ?
ਅਸੀਂ ਆਪ ਨੂੰ ਬਹੁਤ ਲੱਕੀ ਸਮਝਦੇ ਹਾਂ ਕਿ ਸਾਡੇ ਬੱਚੀ ਨੇ ਅੰਮ੍ਰਿਤਪਾਨ ਕੀਤਾ, ਬਾਬਾ ਜੀ ਨੇ ਉਹਨਾਂ ਨੂੰ ਆਪਣੇ ਲਈ ਚੁਣਿਆ, ਸਾਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ।
ਜਿਹੜੀ ਥਾਰ ਥਾਰ ਵਾਲੀ ਕੁੜੀ ਦੇ ਨਾਂ ਨਾਲ ਕਾਫੀ ਫੇਮਸ ਹੈ, ਥਾਰ ਉਹਨਾਂ ਦੀ ਆਪਣੀ ਹੈ? ਜਦੋਂ ਤੁਹਾਨੂੰ ਪਤਾ ਲੱਗਿਆ ਕਿ ਉਹ ਬਿਨਾਂ ਬਿਨਾਂ ਦੱਸੇ ਉੱਥੇ ਗਏ, ਤੁਹਾਨੂੰ ਗੁੱਸਾ ਨਹੀਂ ਆਇਆ?
ਸਭ ਕਹਿ ਰਹੇ ਕਿ ਜ- ਜਵਾਨ ਕੁੜੀ ਹੈ, ਪਹਿਲਾਂ ਤੁਸੀਂ ਸ਼ੰਭੂ ਬਾਰਡਰ 'ਤੇ ਭੇਜਤੀ ਇਕੱਲੀ। ਕਿਸਾਨ ਹੈ ਤੇ ਅਸੀਂ ਹਾਂ, ਉਹ ਵੀ ਘਰ ਦੇ ਕਿਸੇ ਦੇ ਜੀਅ ਬੈਠੇ ਆ ਤੇ ਉਹ ਕੋਈ ਗਲਤ ਕੰਮ ਤੇ ਗਈ ਨਹੀਂ ਹੈ, ਉਹ ਸੇਵਾ ਕਰਨ ਗਈ ਸੰਗਤ ਦੀ ਤੇ ਔਰ ਜੋ ਸਾ- ਉਹਦਾ ਪ੍ਰੋਫੈਸ਼ਨ ਵੀ ਹੈ, ਇਸ ਕਰਕੇ ਸਾਨੂੰ ਇਸ ਚੀਜ਼ ਦਾ ਕੋਈ ਇਤਰਾਜ਼ ਨਹੀਂ ਹੋਇਆ। ਸਾਨੂੰ ਇਹ ਸੀਗਾ, ਡਰ ਜ਼ਰੂਰ ਸੀ ਇੱਕ ਮਾਤਾ ਪਿਤਾ ਹੋਣ ਦੇ ਨਾਤੇ ਕਿ ਉੱਥੇ ਬਹੁਤ ਹਾਲਾਤ ਖਰਾਬ ਹੈ ਤੇ ਅਸੀਂ ਉਹਨੂੰ ਬਾਰ-ਬਾਰ ਕਾਲ ਕਰਦੇ ਸੀ, ਬੇਟਾ ਤੁਸੀਂ ਆ ਜਾਓ। ਉਹ ਕਹਿ ਰਹੀ, ਮੰਮਾ ਤੁਸੀਂ ਇੱਥੇ ਦੇ ਹਾਲਾਤ ਦੇਖੋ, ਇੱਕ ਵਾਰੀ ਮੈਨੂੰ ਮਿਲਣ ਆਓ, ਇੱਥੇ ਆ ਕੇ ਦੇਖੋ, ਤੁਸੀਂ ਮੈਨੂੰ ਖੁਦ ਹੌਸਲਾ ਦੇਣਾ ਕਿ ਬੇਟਾ ਇੱਥੇ ਸੇਵਾ ਕਰੋ, ਇੱਥੇ ਮੇਰੀ ਤੁਹਾਡੀ ਜ਼ਰੂਰਤ ਹੈ।
ਤੁਹਾਨੂੰ ਰਿਸ਼ਤੇਦਾਰ ਜਾਂ ਆਂਢ ਗੁਆਂਢ ਕਹਿੰਦੇ ਨੇ ਕਿ ਇਹ ਕਿਉਂ ਭੇਜ ਦਿੱਤਾ, ਕਿ ਉਹ ਸਾਡੇ ਨਾਲੇ ਤੁਹਾਡੇ ਕੋਲ ਜ਼ਮੀਨ ਵੀ ਇੰਨੀ ਨਹੀਂ ਹੈਗੀ ਕਿ ਕੋਈ ਲੈਣ ਦੇਣ ਨਹੀਂ ਜ਼ਮੀਨ ਦਾ ਨਾ, ਉਹ ਤਾਂ ਕਿਸਾਨ ਹੈ, ਉਹਨਾਂ ਦੀ ਤਾਂ ਕਿੱਲਿਆਂ 'ਚ ਜ਼ਮੀਨ ਹੈ, ਸਾਡੇ ਕੋਲ ਤਾਂ ਹੈ ਹੀ ਦੋ ਮਰਲੇ, ਤੁਹਾਨੂੰ ਕੀ ਲੋੜ ਹੈ ਉੱਥੇ ਜਾਣ ਦੀ? ਐਵੇਂ ਦੇ ਕੁਐਸਚਨ ਤੁਹਾਨੂੰ ਮਿਲਦੇ ਨੇ, ਸਵਾਲ ਜਵਾਬ ਹੁੰਦੇ ਨੇ ਤੁਹਾਡੇ ਨਾਲ?
ਮੈਮ, ਹੁੰਦੇ ਤਾਂ ਹੈ, ਹੁਣ ਕੀ ਕਹਿ ਸਕਦੇ, ਬੱਚੇ ਦੇ ਆਪਣਾ ਸ਼ੌਂਕ ਹੁੰਦੇ। ਬੱਚਾ ਕਹਿੰਦਾ ਕਿ ਨਾ ਮੈਨੂੰ ਸਗੋਂ ਮੈਂ ਆਪਣੇ ਜਿਸ ਕੰਮ 'ਚ ਹੈਗੀ ਹਾਂ ਤੇ ਮੈਨੂੰ ਚਾਹੀਦਾ ਕਿਸੇ ਸੇਵਾ ਕਰਨੀ ਚਾਹੁੰਦੀ।
ਮੈਂ ਮੰਮਾ ਹੁਣ ਮੋਰਚਾ ਫਤਿਹ ਕਰਕੇ ਆਉਂਗੀ, ਮੇਰੀ ਇੱਥੇ ਜ਼ਰੂਰਤ ਹੈ, ਮੈਂ ਹੁਣ ਇੱਥੇ ਹੀ ਰਹਿਣਾ। ਤੇ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਤੁਹਾਡੀ ਲੱਤ ਦਾ ਇੰਨਾ ਤੁਸੀਂ ਕਿੱਦਾਂ ਹੀ ਕਰੋਗੇ? ਕਹਿੰਦੀ ਮੰਮਾ ਨਹੀਂ, ਮੇਰੇ ਨਾਲੋਂ ਵੀ ਜ਼ਿਆਦਾ ਇੱਥੇ ਤੁਸੀਂ ਆ ਕੇ ਦੇਖੋ ਕਿੱਦਾਂ ਅੱਥਰੂ ਗੈਸ ਦੇ ਗੋਲੇ ਵਰਸਦੇ ਪਏ ਆ, ਸਭ ਸਿਆਣੇ ਕੀ ਸਾਰੇ, ਉਹ ਵੀ ਤਾਂ ਕਿਸੇ ਦੇ ਘਰ ਦੇ ਜੀਅ ਹੈ ਨਾ।
ਤੁਹਾਨੂੰ ਇੱਦਾਂ ਨਹੀਂ ਹੋਇਆ ਕਿ ਘਰ ਦਾ ਖਰਚਾ ਕਿੱਦਾਂ ਚੱਲੂਗਾ, ਹੁਣ ਉੱਥੇ ਜਾ ਕੇ ਬੈਠ ਗਈ ਹੈ ਅਤੇ ਕਿੰਨੇ ਖਰਚੇ ਰੋਜ਼ਮੱਰਾ ਦੀ ਜ਼ਿੰਦਗੀ 'ਚ ਰੋਜ਼ ਸਾਨੂੰ ਕਿੰਨੇ ਨਿੱਕੇ ਨਿੱਕੇ ਖਰਚੇ ਨਿਕਲ ਆਉਂਦੇ ਨੇ, ਉਹ ਗੁਜ਼ਾਰਾ ਕਿਵੇਂ ਚੱਲ ਰਿਹਾ?
ਮੁਸ਼ਕਿਲ ਹਾਲਾਤ 'ਚ ਗੁਜ਼ਰ ਰਹੇ ਨਾ ਅਸੀਂ, ਇਸ ਟਾਈਮ ਡਾਵਾਂਡੋਲ ਹੋਏ ਹਾਂ, ਪਰ ਸਾਡੀ ਬੱਚੀ ਸਾਨੂੰ ਹਿੰਮਤ ਦਿੰਦੀ ਹੈ ਕਿ ਮੰਮਾ ਕੋਈ ਗੱਲ ਨਹੀਂ, ਥੋੜ੍ਹੀ ਦੇਰ ਹੋਰ, ਕਿਉਂਕਿ ਬਾਬਾ ਜੀ ਸਾਡੇ ਨਾਲ ਹੈ, ਸਭ ਕੁਝ ਠੀਕ ਹੋਏਗਾ, ਇਹ ਵੀ ਹਾਲਾਤ ਖ ਨਿਕਲ ਜਾਣਗੇ ਤੁਹਾਡੇ, ਕੁਛ ਨਹੀਂ ਹੁੰਦਾ। ਇਸ ਟਾਈਮ ਇਹ ਹੈ ਕਿ ਬੈਂਕਾਂ ਬੂੰਕਾਂ ਦਾ ਸਾਰਾ ਸਿਸਟਮ ਸਾਡਾ ਰੁਕਿਆ ਹੋਇਆ ਔਰ ਸਾਨੂੰ ਵੀ ਰੋਜ਼ ਕਾਲ ਆਉਂਦੀਆਂ ਬੈਂਕਾਂ ਤੋਂ। ਕਹਿੰਦੀ ਕਿ ਮੰਮਾ ਮੈਨੂੰ ਇੱਥੇ ਲੱਗਦਾ ਹੀ ਨਹੀਂ ਹੈ ਕਿ ਮੈਂ ਆਪਣੇ ਘਰ ਤੋਂ ਦੂਰ ਬੈਠੀ ਹਾਂ, ਮੈਨੂੰ ਓਪਰਾਪਨ ਨਹੀਂ ਲੱਗਦਾ। ਜਿੱਦਾਂ ਵੀਰ ਭਾਈ ਆ, ਭਰਾ ਭਾਈ ਆਉਂਦੇ ਆ, ਉਹ ਸਾਨੂੰ ਪਿਆਰ ਦਿੰਦੇ ਆ, ਵੱਡੇ ਬਜ਼ੁਰਗ ਆਉਂਦੇ ਆ, ਉਹ ਸਾਨੂੰ ਪਿਆਰ ਦਿੰਦੇ ਆ, ਸਾਡੀ ਹਿੰਮਤ ਬਣਾਉਂਦੇ ਆ, ਸਾਨੂੰ ਸਪੋਰਟ ਕਰਦੇ ਆ, ਸਾਨੂੰ ਬਹੁਤ ਵਧੀਆ ਲੱਗਦਾ ਹੈ।
ਕਿਸਾਨਾਂ ਦੀ ਸੇਵਾ ਕਰ ਰਿਹਾ ਹੈ, ਜੋ ਜਿੱਥੋਂ ਸਾਨੂੰ ਅੰਨਦਾਤਾ ਸਾਡੇ ਉਹ ਕਿਸਾਨ ਹੈ ਅਤੇ ਅਸੀਂ ਹਾਂ, ਸੇਵਾ ਕਰ ਰਿਹਾ, ਸਾਨੂੰ ਬਹੁਤ ਪ੍ਰਾਊਡ ਫੀਲ ਹੋ ਰਿਹਾ ਹੈ ਜਦੋਂ ਸਾਰੀ ਪਬਲਿਕ ਉਹਨਾਂ ਨੂੰ ਦੇਖ ਰਹੀ ਹੈ ਔਰ ਉਹਨਾਂ ਦਾ ਸਪੋਰਟ ਕਰ ਰਹੀ ਹੈ, ਔਰ ਸਾਨੂੰ ਵੀ ਬੜੀ ਖੁਸ਼ੀ ਹੋ ਰਹੀ ਹੈ ਇਸ ਗੱਲ ਦੀ।
ਸ਼ੰਭੂ ਬਾਰਡਰ ਤੇ ਕਿਸਾਨਾਂ ਦੀ ਲਗਾਤਾਰ ਸੇਵਾ ਕਰ ਰਹੀ ਹੀਨਾ ਨਾਮ ਦੀ ਲੜਕੀ, ਜਿਸ ਨੂੰ ਥਾਰ ਵਾਲੀ ਕੁੜੀ ਦੇ ਨਾਂ ਨਾਲ ਜਾਣਿਆ ਜਾਂਦਾ ਹੈ ਤੇ ਜੋ ਕਿ ਅੱਜਕੱਲ੍ਹ ਆਮ ਤੌਰ ਤੇ ਸੁਰਖੀਆਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਉਹਨਾਂ ਦੀਆਂ ਤਸਵੀਰਾਂ ਕਿ ਕਿਵੇਂ ਉਹ ਸ਼ੰਭੂ ਬਾਰਡਰ ਤੇ ਕਿਸਾਨਾਂ ਦੀ ਸੇਵਾ ਕਰਦੀ ਹੋਈ ਨਜ਼ਰ ਆ ਰਹੀ ਹੈ। ਇਸੇ ਨੂੰ ਲੈ ਕੇ ਅੱਜ ਅਸੀਂ ਉਹਨਾਂ ਦੇ ਪਰਿਵਾਰ ਦੇ ਨਾਲ ਗੱਲਬਾਤ ਕਰਨ ਪਹੁੰਚੇ ਹਾਂ। ਨਾਲੇ ਤੁਹਾਨੂੰ ਦੱਸ ਦਈਏ ਕਿ ਹੀਨਾ ਨੇ ਹਾਲ ਹੀ ਦੇ ਵਿੱਚ ਧਰਮ ਪਰਿਵਰਤਨ ਵੀ ਕੀਤਾ ਹੈ, ਜੋ ਕਿ ਹਿੰਦੂ ਫੈਮਿਲੀ ਤੋਂ ਬਿਲੋਂਗ ਕਰਦੀ ਹੈ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ, ਉਹ ਉਹਨਾਂ ਨੇ ਗੁਰਸਿੱਖ ਧਾਰਨਾ ਕੀਤੀ ਹੈ। ਜੀ ਹਾਂ, ਉਹਨਾਂ ਨੇ ਅੰਮ੍ਰਿਤ ਛਕਿਆ ਹੈ, ਅੰਮ੍ਰਿਤਪਾਨ ਕੀਤਾ ਹੈ। ਇਸ ਦੇ ਚੱਲਦਿਆਂ ਗੱਲਬਾਤ ਕਰਦੇ ਹਾਂ ਉਹਨਾਂ ਦੀ ਫੈਮਿਲੀ ਦੇ ਨਾਲ, ਉਹਨਾਂ ਦੇ ਮਾਤਾ ਪਿਤਾ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬੇਟਾ।
ਸਵਾਗਤ ਹੈ ਤੁਹਾਡਾ one india Punjabi ਦੇ।
Thank you.
ਅਹ ਜਿਵੇਂ ਕਿ ਤੁਹਾਡੀ ਬੇਟੀ ਹੀਨਾ ਸ਼ੰਭੂ ਬਾਰਡਰ ਤੇ ਕਿਸਾਨਾਂ ਦੀ ਸੇਵਾ ਵਿੱਚ ਲਗਾਤਾਰ ਲੱਗੀ ਹੋਈ ਹੈ ਔਰ ਇਹ ਵੀ ਖਬਰ ਆਈ ਹੈ ਕਿ ਇਹ ਵੀ ਉਹਨਾਂ ਨੇ ਅ, ਅੰਮ੍ਰਿਤਪਾਨ ਕੀਤਾ ਹੈ, ਆਪਣਾ ਹਿੰਦੂ ਧਰਮ ਨੂੰ ਛੱਡ ਕੇ ਉਹਨਾਂ ਨੇ ਅੰਮ੍ਰਿਤਪਾਨ ਕੀਤਾ, ਇਹਦੇ ਬਾਰੇ ਕੀ ਕਹੋਗੇ?
ਹਾਂਜੀ ਹਾਂਜੀ। ਇਹਦੇ ਬਾਰੇ ਅਸੀਂ ਕਹਾਂਗੇ ਕਿ ਅਸੀਂ ਬਹੁਤ ਜ਼ਿਆਦਾ ਖੁਸ਼ਕਿਸਮਤ ਹਾਂ, ਅਸੀਂ ਆਪ ਨੂੰ ਬਹੁਤ ਲੱਕੀ ਸਮਝਦੇ ਹਾਂ ਕਿ ਸਾਡੇ ਬੱਚੀ ਨੇ ਅੰਮ੍ਰਿਤਪਾਨ ਕੀਤਾ, ਬਾਬਾ ਜੀ ਨੇ ਉਹਨਾਂ ਨੂੰ ਆਪਣੇ ਲਈ ਚੁਣਿਆ।
ਜੀ।
ਸਾਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ।
ਅ, ਉਹਨਾਂ ਨੇ ਅੰਮ੍ਰਿਤ ਛਕਣ ਤੋਂ ਪਹਿਲਾਂ ਤੁਹਾਡੇ ਨਾਲ ਸਲਾਹ ਕੀਤੀ ਸੀ ਕਿਉਂਕਿ ਮੰਮਾ ਮੈਂ ਅੰਮ੍ਰਿਤ ਛਕਣਾ ਚਾਹੁੰਦੀ ਹਾਂ ਜਾਂ ਮੈਂ ਇਸ ਵਿੱਚ ਇੰਟਰਸਟਿਡ ਹਾਂ?
ਹਾਂਜੀ ਹਾਂਜੀ, ਉਹਨਾਂ ਦੀ ਕਾਲ ਆਈ ਸੀ ਮੈਨੂੰ ਕਿ ਮੰਮਾ ਮੈਂ ਅੰਮ੍ਰਿਤ ਛਕਣਾ ਚਾਹੁੰਦੀ ਹਾਂ ਅਤੇ ਕਿੱਦਾਂ ਮੈਂ ਅੰਮ੍ਰਿਤ ਛਕ ਸਕਦੀ?
ਜੀ। ਹਾਂਜੀ।
ਮੈਂ ਕਿਹਾ ਹਾਂਜੀ ਬੇਟਾ, ਬਿਲਕੁਲ ਕਰ ਸਕਦੇ ਹਾਂ, ਕਿਉਂਕਿ ਜੇ ਤੁਹਾਡਾ ਮਨ ਹੈ, ਬਾਬਾ ਜੀ ਨੇ ਤੁਹਾਨੂੰ ਨਾ ਆਪਣੇ ਵਾਸਤੇ ਚੁਣਿਆ ਹੈ ਤਾਂ ਜ਼ਰੂਰ ਕਰੋ।
ਹਾਂਜੀ।
ਕਹਿੰਦੀ ਪਰ ਮੇਰੇ ਮਨ 'ਚ ਨਾ ਡਰ ਜਿਹਾ ਲੱਗਦਾ ਹੈ ਮੈਨੂੰ।
ਹੂੰ।
ਮੈਂ ਕਿਹਾ ਬੇਟਾ ਜੇ ਤੁਹਾਡਾ ਮਨ ਹੈ ਫਿਰ ਡਰ ਕਿਸ ਗੱਲ ਦਾ?
ਹੂੰ।
ਅਤੇ ਮੈਂ ਕਿਹਾ ਬਾਕੀ ਬਾਬਾ ਜੀ 'ਤੇ ਛੱਡ ਦਿਓ, ਜੇ ਉਹਨਾਂ ਨੇ ਤੁਹਾਨੂੰ ਚੁਣਿਆ ਤਾਂ ਰਸਤਾ ਵੀ ਅੱਗੇ ਉਹੀ ਤੁਹਾਨੂੰ ਦਿਖਾਉਣਗੇ।
ਤੁਹਾਡਾ ਕੀ ਅੰਕਲ ਓਪੀਨੀਅਨ ਸੀਗਾ ਜਦੋਂ ਉਹਨਾਂ ਨੇ ਤੁਹਾਨੂੰ ਪੁੱਛਿਆ ਇਸ ਬਾਰੇ? ਕਿਉਂਕਿ ਕਈ ਵਾਰ ਹੁੰਦਾ ਕਿ ਮੰਮੀ ਨੂੰ ਪੁੱਛ ਲਓ, ਪਾਪਾ ਤੋਂ ਡਰ ਲੱਗਦਾ ਹੈ, ਹਨਾ, ਤੇ ਐਵੇਂ ਦਾ ਕੁਝ ਸੀਗਾ ਉਹਨਾਂ ਦੇ ਮਨ ਦੇ ਵਿੱਚ ਜਾਂ ਤੁਹਾਡੇ ਮਨ 'ਚ ਸੀਗਾ ਕਿ ਨਹੀਂ ਨਹੀਂ ਅਸੀਂ ਨਹੀਂ ਇਹ ਚੀਜ਼ ਕਰਵਾਉਣੀ?
ਉਹਦੇ ਤਾਂ ਕੋਈ ਗੱਲ ਨਹੀਂ ਸੀ।
ਹਾਂਜੀ।
ਅਸੀਂ ਕਹਿੰਦੇ ਚੱਲ ਖੁਸ਼ੀ ਦੀ ਗੱਲ ਹੈ, ਬੱਚਾ ਅੰਮ੍ਰਿਤਪਾਨ ਕਰ ਰਿਹਾ, ਸੋ ਗੁਰਸਿੱਖ ਬਣੇ, ਆਪਣੇ ਮਨ ਨੂੰ ਨਾ ਅੱਛੇ ਵਿਚਾਰ ਹੈਗੇ ਆ।
ਹਾਂਜੀ। ਹਾਂਜੀ।
ਅਸੀਂ ਕਹਿੰਦੇ ਬਹੁਤ ਵਧੀਆ ਗੱਲ ਹੈ। ਸੋ
ਹੂੰ। ਤੁਹਾਡੇ ਜਿਹੜੇ ਰਿਸ਼ਤੇਦਾਰ ਆਂਢ ਗੁਆਂਢ ਮਤਲਬ ਕੁਛ ਗੱਲਾਂ ਵੀ ਕਹਿੰਦੇ ਹੋਣੇ ਆ ਕਿ ਅੰਮ੍ਰਿਤਪਾਨ ਕਰ ਲਿਆ, ਸਾਡੀ ਫੈਮਿਲੀ ਹਿੰਦੂ ਫੈਮਿਲੀ ਤੋਂ ਬਿਲੋਂਗ ਕਰਦੀ ਹੈ, ਇਹਦੇ ਬਾਰੇ ਕੁਛ ਗੱਲਾਂ ਤੁਹਾਨੂੰ ਸੁਣਨ ਨੂੰ ਮਿਲ ਰਹੀਆਂ ਜਾਂ ਫਿਰ ਉਹ ਵੀ ਸਹਿਮਤ ਨੇ ਤੁਹਾਡੇ ਰਿਸ਼ਤੇਦਾਰ ਕਿ ਹਾਂ ਜੋ ਕੀਤਾ ਕੁੜੀ ਨੇ ਬਹੁਤ ਵਧੀਆ ਕੀਤਾ?
ਨਹੀਂ, ਇਸ ਬਾਰੇ ਤਾਂ ਸਾਰੇ ਓਬਜੈਕਸ਼ਨ ਕਰਦੇ ਹੀ ਹੈ, ਤੁਹਾਨੂੰ ਪਤਾ ਸਭ ਨੂੰ ਇਤਰਾਜ਼ ਹੁੰਦਾ ਹੈ, ਕਿਉਂਕਿ ਧਰਮ ਪਰਿਵਰਤਨ ਹੋਣਾ ਤਾਂ ਸਭ ਨੂੰ ਇਤਰਾਜ਼ ਹੋਣਾ।
ਹਾਂਜੀ।
ਸਭ ਕਹਿ ਰਹੇ ਕਿ ਜ- ਜਵਾਨ ਕੁੜੀ ਹੈ, ਪਹਿਲਾਂ ਤੁਸੀਂ ਸ਼ੰਭੂ ਬਾਰਡਰ 'ਤੇ ਭੇਜਤੀ ਇਕੱਲੀ, ਹੁਣ ਉਹਨੇ ਅੰਮ੍ਰਿਤਪਾਨ ਕਰ ਲਿਆ, ਕੱਲ੍ਹ ਨੂੰ ਅਸੀਂ ਉਹਨੂੰ ਵਿਆਹੁਣਾ ਵੀ ਹੈ, ਕੌਣ ਰਿਸ਼ਤਾ ਦੇਵੇਗਾ, ਕੌਣ ਇਹਨਾਂ ਵਿਆਹ ਕਰੇਗਾ?
ਬਿਲਕੁਲ। ਹੂੰ। ਜੀ। ਹਾਂਜੀ।
ਤੁਸੀਂ ਉਹ ਤਾਂ ਬੱਚੀ ਹੈ, ਤੁਸੀਂ ਸਿਆਣੇ ਆ, ਤੁਹਾਨੂੰ ਸਮਝਾਉਣਾ ਚਾਹੀਦਾ ਸੀਗਾ, ਤੁਸੀਂ ਉਹਨੂੰ ਬਿਲਕੁਲ ਵੀ ਮਨਾ ਨਹੀਂ ਕੀਤਾ, ਪਰ ਇਹ ਤਾਂ ਪਰ ਧਰਮ ਪਰਿਵਰਤਨ ਕੀਤਾ।
ਆਹ ਤੁਸੀਂ ਸਲਾਹ ਕਰਦੇ ਸਾਡੇ ਨਾਲ ਜਾਂ ਸਾਨੂੰ ਪੁੱਛਦੇ, ਫਿਰ ਉਹਨੂੰ ਗੱਲ ਕਰਦੇ, ਉਹ ਬੱਚੀ ਸੀ, ਤੁਸੀਂ ਸਿਆਣੇ ਸੀ, ਤੁਹਾਨੂੰ ਸੋਚਣਾ ਚਾਹੀਦਾ ਸੀਗਾ।
ਜਿਵੇਂ ਕਿ ਹੀਨਾ ਦੇ ਪੈਰ ਦੇ ਵਿੱਚ ਥੋੜ੍ਹੀ ਜਿਹੀ ਪ੍ਰੋਬਲਮ ਵੀ ਹੈ ਨਾ, ਕਿ ਤੁਹਾਨੂੰ ਡਰ ਨਹੀਂ ਲੱਗਾ ਕਿ ਅਸੀਂ ਇਕੱਲੀ ਕੁੜੀ ਨੂੰ ਸ਼ੰਭੂ ਬਾਰਡਰ 'ਤੇ ਭੇਜ ਦਿੱਤਾ ਜਿੱਥੇ ਗੋਲੇ ਬਰਸਾਏ ਜਾ ਰਹੇ ਨੇ, ਹੈ ਨਾ, ਅਤੇ ਜਿਵੇਂ ਕਿ ਉੱਥੇ ਕਾਫੀ ਜ਼ਿਆਦਾ ਹਾਲਾਤ ਵੀ ਮਾੜੇ ਦੇਖੇ ਜਾ ਰਹੇ ਨੇ, ਤੁਸੀਂ ਖਬਰਾਂ 'ਚ ਵੀ ਦੇਖਦੇ ਹੋਵੋਗੇ। ਤੁਹਾਡੇ ਜ਼ਿਹਨ 'ਚ ਇਹ ਨਹੀਂ ਆਇਆ ਕਿ ਥੋੜ੍ਹੀ ਲੜਕੀ ਦੀ ਲੱਤ ਵੀ ਥੋੜ੍ਹੀ ਖਰਾਬ, ਥੋੜ੍ਹੀ ਪ੍ਰੋਬਲਮ 'ਚ ਹੈ ਔਰ ਉੱਥੇ ਜਾ ਕੇ ਮਾਹੌਲ ਵੀ ਬੜਾ ਡੇਂਜਰਸ ਹੈ, ਤੁਹਾਨੂੰ ਇਹ ਨਹੀਂ ਹੈ ਕਿ ਲੜਕੀ ਉੱਥੇ ਜਾ ਕੇ ਘਬਰਾ ਜਾਏਗੀ ਜਾਂ ਫਿਰ ਉਹਨੂੰ ਘਰ ਅਸੀਂ ਬੁਲਾ ਲਈਏ, ਤੂੰ ਕੀ ਕਰਨਾ ਉੱਥੇ ਜਾ ਕੇ, ਤੂੰ ਆ ਜਾ, ਕਦੀ ਕਿੱਦਾਂ ਫੋਨ ਕਰਕੇ ਤੁਸੀਂ ਬੁਲਾਉਣ ਦੀ ਕੋਸ਼ਿਸ਼ ਨਹੀਂ ਕੀਤੀ?
ਨਹੀਂ, ਉਹਨੂੰ ਮੈਂ ਇੱਕ ਅੱਧੀ ਵਾਰ ਪਹਿਲਾਂ ਪਹਿਲਾਂ ਫੋਨ ਕੀਤਾ। ਪਹਿਲਾਂ ਤਾਂ ਜਦੋਂ ਉਹ ਘਰੋਂ ਗਏ ਅਤੇ ਸਾਨੂੰ ਪਤਾ ਨਹੀਂ ਸੀ, ਜਿੱਦਾਂ ਉਹ ਡੇਲੀ ਡਿਊਟੀ 'ਤੇ ਜਾਂਦੇ, ਇੱਦਾਂ ਹੀ ਡਿਊਟੀ 'ਤੇ ਗਏ ਸੀ।
ਹੂੰ। ਅੱਛਾ।
ਛੇ ਸੱਤ ਵਜੇ ਜਿੱਦਾਂ ਘਰ ਆਉਂਦੇ, ਇੱਦਾਂ ਕਾਲ ਆਈ ਕਿ ਮੰਮਾ, ਇੱਦਾਂ ਮੈਂ ਮੀਡੀਆ 'ਤੇ ਦੇਖਿਆ ਵਾ ਕਿ ਸ਼ੰਭੂ ਬਾਰਡਰ 'ਤੇ ਕਿਸਾਨਾਂ ਦਾ ਅੰਦੋਲਨ ਚੱਲ ਰਿਹਾ ਅਤੇ ਮੈਂ ਉਹਨਾਂ ਦੀ ਸੇਵਾ 'ਚ ਜਾ ਰਹੀ ਹਾਂ।
ਹੂੰ। ਹੂੰ। ਹੂੰ।
ਅਤੇ ਮੈਂ ਕਿਹਾ, ਬੇਟਾ, ਤੁਸੀਂ ਘਰ ਸਲਾਹ ਤਾਂ ਕਰ ਲੈਂਦੇ ਪਹਿਲਾਂ।
ਹੂੰ।
ਅਤੇ ਕਹਿੰਦੇ, ਮੰਮਾ ਨਹੀਂ, ਅਸੀਂ ਕੋਈ ਗੱਲ ਨਹੀਂ, ਅਸੀਂ ਜਲਦੀ ਕੱਲ੍ਹ ਹੀ ਮੁੜ ਆਉਣਾ ਵਾ, ਬਸ ਤੁਸੀਂ ਟੈਨਸ਼ਨ ਨਾ ਲਓ।
ਹੂੰ। ਹੂੰ। ਹੂੰ।
ਫਿਰ ਜਦੋਂ ਉਹ ਗਏ ਉੱਥੇ ਅਤੇ ਨਿਊਜ਼ ਦੇਖੀਆਂ ਕਿ ਉੱਥੇ ਦੇ ਹਾਲਾਤ ਬਹੁਤ ਖਰਾਬ ਹੈ, ਸਾਰਾ ਕੁਛ ਬੜਾ ਯਾਨੀ ਖਰਾਬ ਹੋ ਚੁੱਕਾ ਹੋਇਆ।
ਹੂੰ। ਹੂੰ।
ਫਿਰ ਮੈਂ ਉਹਨੂੰ ਕਾਲ ਕੀਤੀ, ਮੈਂ ਕਿਹਾ, ਬੇਟਾ, ਮੈਨੂੰ ਡਰ ਲੱਗ ਰਿਹਾ, ਤੁਸੀਂ ਘਰ ਆ ਜਾਓ।
ਹੂੰ।
ਕਹਿੰਦੀ, ਨਹੀਂ ਮੰਮਾ, ਹੁਣ ਤਾਂ ਅਸੀਂ ਮੋਰਚਾ ਫਤਿਹ ਕਰਕੇ ਆਵਾਂਗੇ, ਤੁਸੀਂ ਆ ਕੇ ਇੱਥੇ ਦੇਖੋ ਕਿ ਇੱਥੇ ਦਾ ਮਾਹੌਲ ਕਿੰਨਾ ਖਰਾਬ ਹੈ, ਇੱਥੇ ਮੈਨੂੰ ਮੇਰੀ ਸਭ ਨੂੰ ਬਹੁਤ ਜ਼ਰੂਰਤ ਹੈਗੀ ਹੈ, ਕਿਉਂਕਿ ਮੇਰਾ ਪ੍ਰੋਫੈਸ਼ਨ ਵੀ ਨਰਸਿੰਗ ਦਾ ਆ ਔਰ ਮੈਂ ਇੱਦਾਂ ਨਹੀਂ ਆ ਸਕਦੀ।
ਹੂੰ। ਹੂੰ।
ਤੁਸੀਂ ਵੀ ਮੈਨੂੰ ਇਹੀ ਸ਼ਿਕਸ਼ਾ ਦਿੱਤੀ ਹੈ ਕਿ ਸਾਨੂੰ ਸੇਵਾ ਕਰਨੀ ਚਾਹੀਦੀ ਹੈ, ਔਰ ਜੇ ਤੁਸੀਂ ਇੱਥੇ ਦੇ ਆ ਕੇ ਹਾਲਾਤ ਦੇਖੋਗੇ ਕਿ ਇੱਥੇ ਹਾਲਾਤ ਕਿੰਨੇ ਚੱਲ ਰਹੇ ਆ ਸੀਰੀਅਸ, ਤਾਂ ਤੁਸੀਂ ਮੈਨੂੰ ਖੁਦ ਨਹੀਂ ਕਹੋਗੇ ਕਿ ਮੰਮਾ ਘਰ ਆ ਜਾਓ।
ਜੀ। ਹੂੰ। ਹੂੰ।
ਮੈਂ ਮੰਮਾ ਹੁਣ ਮੋਰਚਾ ਫਤਿਹ ਕਰਕੇ ਆਉਂਗੀ, ਮੇਰੀ ਇੱਥੇ ਜ਼ਰੂਰਤ ਹੈ, ਮੈਂ ਹੁਣ ਇੱਥੇ ਹੀ ਰਹਿਣਾ।
ਹੂੰ।
ਅਤੇ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ, ਤੁਹਾਡੀ ਲੱਤ ਦਾ ਇੰਨਾ ਤੁਸੀਂ ਕਿੱਦਾਂ ਹੀ ਕਰੋਗੇ?
ਹੂੰ।
ਕਹਿੰਦੀ, ਮੰਮਾ ਨਹੀਂ, ਮੇਰੇ ਨਾਲੋਂ ਵੀ ਜ਼ਿਆਦਾ ਇੱਥੇ ਤੁਸੀਂ ਆ ਕੇ ਦੇਖੋ ਕਿੱਦਾਂ ਅੱਥਰੂ ਗੈਸ ਦੇ ਗੋਲੇ ਬਰਸਦੇ ਪਏ ਆ।
ਬਿਲਕੁਲ।
ਸਭ ਸਿਆਣੇ ਕੀ ਸਾਰੇ, ਉਹ ਵੀ ਤਾਂ ਕਿਸੇ ਦੇ ਘਰ ਦੇ ਜੀਅ ਹੈ ਨਾ, ਉਹ ਵੀ ਤਾਂ ਇੱਥੇ ਲੜ ਰਹੇ ਆ।
ਹੂੰ।
ਮੇਨ ਉਹਨਾਂ ਵੱਲ ਦੇਖ ਕੇ ਮੇਰੇ 'ਚ ਬਹੁਤ ਹਿੰਮਤ ਆਉਂਦੀ ਹੈ ਅਤੇ ਮੈਂ ਨਹੀਂ ਆਉਣਾ ਘਰ, ਕੋਈ ਗੱਲ ਨਹੀਂ, ਬਾਬਾ ਜੀ ਮੇਰੇ ਨਾਲ ਹੈ, ਸਭ ਕੁਝ ਠੀਕ ਹੀ ਹੋਏਗਾ, ਤਾਂ ਤੁਸੀਂ ਮੇਰਾ ਹੌਸਲਾ ਬਣਾਉਣਾ ਹੈ।
ਹੂੰ।
ਬਸ ਆਹੀ ਗੱਲ ਹੋਈ ਫਿਰ ਮੇਰੇ ਨਾਲ ਮੇਰੇ।
ਜਿਵੇਂ ਕਿ ਲੋਕ ਤੁਹਾਨੂੰ ਕਹਿੰਦੇ ਨੇ ਤੁਸੀਂ ਪਿਓ ਹੋਣ ਦੇ ਨਾਤੇ ਧੀ ਨੂੰ ਉੱਥੇ ਭੇਜ ਦਿੱਤਾ, ਉੱਥੇ ਦਾ ਮਾਹੌਲ, ਉੱਥੇ ਬੰਦੇ ਰਹਿੰਦੇ ਸਾਰੇ, ਜੋ ਵੀ ਚੀਜ਼ਾਂ ਹੋ ਰਹੀਆਂ ਨੇ, ਅੱਥਰੂ ਗੈਸ ਦੇ ਗੋਲੇ ਬਰਸ ਰਹੇ ਨੇ, ਥੋੜ੍ਹੀ ਦਿੱਕਤ ਵੀ ਆ ਉਹਨਾਂ ਦੀ ਲੱਤ ਨੂੰ, ਹੈ ਨਾ, ਅਤੇ ਤੁਹਾਨੂੰ ਰਿਸ਼ਤੇਦਾਰ ਜਾਂ ਆਂਢ ਗੁਆਂਢ ਕਹਿੰਦੇ ਨੇ ਕਿ ਇਹ ਕਿਉਂ ਭੇਜ ਦਿੱਤਾ, ਕਿ ਉਹ ਸਾਡੇ ਨਾਲੇ ਤੁਹਾਡੇ ਕੋਲ ਜ਼ਮੀਨ ਵੀ ਇੰਨੀ ਨਹੀਂ ਹੈਗੀ ਕਿ ਕੋਈ ਲੈਣ ਦੇਣ ਨਹੀਂ ਜ਼ਮੀਨ ਦਾ, ਹੈ ਨਾ, ਉਹ ਤਾਂ ਕਿਸਾਨ ਹੈ, ਉਹਨਾਂ ਦੀ ਤਾਂ ਕਿੱਲਿਆਂ 'ਚ ਜ਼ਮੀਨ ਹੈ, ਸਾਡੇ ਕੋਲ ਤਾਂ ਹੈ ਹੀ ਦੋ ਮਰਲੇ, ਤੁਹਾਨੂੰ ਕੀ ਲੋੜ ਹੈ ਉੱਥੇ ਜਾਣ ਦੀ? ਐਵੇਂ ਦੇ ਕੁਐਸਚਨ ਤੁਹਾਨੂੰ ਮਿਲਦੇ ਨੇ, ਸਵਾਲ ਜਵਾਬ ਹੁੰਦੇ ਨੇ ਤੁਹਾਡੇ ਨਾਲ?
ਮੈਮ, ਹੁੰਦੇ ਤਾਂ ਹੈ, ਹੁਣ ਕੀ ਕਹਿ ਸਕਦੇ, ਬੱਚੇ ਦੇ ਆਪਣਾ ਸ਼ੌਂਕ ਹੁੰਦੇ, ਬੱਚਾ ਕਹਿੰਦਾ ਕਿ ਨਾ ਮੈਨੂੰ ਸਗੋਂ ਮੈਂ ਆਪਣੇ ਜਿਸ ਕੰਮ 'ਚ ਹੈਗੀ ਹਾਂ ਅਤੇ ਮੈਨੂੰ ਚਾਹੀਦਾ ਕਿਸੇ ਸੇਵਾ ਕਰਨੀ ਚਾਹੁੰਦੀ, ਅਤੇ ਮੈਂ ਆਪਣੀ ਡਟ ਕੇ ਸੇਵਾ ਕਰਨੀ ਚਾਹੁੰਦੀ ਹਾਂ, ਮੈਂ ਕਰਾਂਗੀ।
ਜੀ। ਹੂੰ। ਕਿੰਨਾ ਸਮਾਂ ਹੋ ਗਿਆ ਉਹ ਉੱਥੇ ਨੇ?
ਉਹ ਇੱਕ ਮਹੀਨਾ ਹੋ ਗਿਆ।
ਤੇ ਤੁਸੀਂ ਉਹਨਾਂ ਨੂੰ ਕਿਹਾ ਨਹੀਂ ਕਿ ਇੱਕ ਵਾਰੀ ਆ ਕੇ ਮਿਲ ਜਾਣ?
ਕਿਹਾ ਤੇ ਵਿੱਚ ਆਏ ਸੀ ਇੱਕ ਅੱਧ ਵਾਰੀ, ਪੰਜ ਦਸ ਮਿੰਟ ਲਈ ਆਏ, ਮਿਲ ਕੇ ਚਲੇ ਗਏ ਬਸ।
ਜੀ। ਤੇ ਕਾਹਦੀ ਸੇਵਾ ਕਰ ਰਹੇ ਨੇ ਉੱਥੇ?
ਉਹੀ ਕਹਿੰਦਾ ਨਰਸਿੰਗ ਦੀ ਸੇਵਾ ਕਰੀ।
ਓਕੇ। ਜਿਹੜੀ ਥਾਰ ਥਾਰ ਵਾਲੀ ਕੁੜੀ ਦੇ ਨਾਂ ਨਾਲ ਕਾਫੀ ਫੇਮਸ ਹੈ, ਥਾਰ ਉਹਨਾਂ ਦੀ ਆਪਣੀ ਹੈ?
ਨਹੀਂ।
ਨਹੀਂ, ਥ ਥਾਰ ਉਹਨਾਂ ਦੀ ਆਪਣੀ ਨਹੀਂ ਹੈਗੀ, ਉਹਨਾਂ ਦੇ ਫਰੈਂਡ ਹੈਗੇ ਆ, ਉਹਨਾਂ ਦੀ ਥਾਰ ਹੈ।
ਓਕੇ।
ਤੇ ਜਿਵੇਂ ਤੁਸੀਂ ਦੱਸਿਆ ਕਿ ਉਹ ਤੁਹਾਨੂੰ ਦੱਸ ਕੇ ਨਹੀਂ ਗਏ, ਤੇ ਜਦੋਂ ਜਦੋਂ ਤੁਹਾਨੂੰ ਪਤਾ ਲੱਗਿਆ ਕਿ ਉਹ ਬਿਨਾਂ ਬਿਨਾਂ ਦੱਸੇ ਉੱਥੇ ਗਏ, ਤੁਹਾਨੂੰ ਗੁੱਸਾ ਨਹੀਂ ਆਇਆ?
ਨਹੀਂ ਮੈਮ, ਥੋੜ੍ਹੀ ਦੇਰ ਲਈ ਤਾਂ ਸਾਨੂੰ ਇੱਦਾਂ ਲੱਗਾ ਕਿ ਇਹਨੂੰ ਘਰ ਸਲਾਹ ਕਰਨੀ ਚਾਹੀਦੀ ਸੀ।
ਹੂੰ
ਫਿਰ ਜਦੋਂ ਅਸੀਂ ਉਹਨੂੰ ਕਾਲ ਕੀਤੀ, ਉਹਦੀਆਂ ਸਾਰੀਆਂ ਗੱਲਾਂ ਸੁਣੀਆਂ, ਫਿਰ ਅਸੀਂ ਸੋਚਿਆ ਤਾਂ ਕਿਸਾਨ ਹੈ ਅਤੇ ਅਸੀਂ ਹਾਂ, ਉਹ ਵੀ ਘਰ ਦੇ ਕਿਸੇ ਦੇ ਜੀਅ ਬੈਠੇ ਆ ਅਤੇ ਉਹ ਕੋਈ ਗਲਤ ਕੰਮ 'ਤੇ ਗਈ ਨਹੀਂ ਹੈ, ਉਹ ਸੇਵਾ ਕਰਨ ਗਈ ਸੰਗਤ ਦੀ ਅਤੇ ਔਰ ਜੋ ਸਾ ਉਹਦਾ ਪ੍ਰੋਫੈਸ਼ਨ ਵੀ ਹੈ।
ਹੂੰ ਹੂੰ ਹੂੰ
ਇਸ ਕਰਕੇ ਸਾਨੂੰ ਇਸ ਚੀਜ਼ ਦਾ ਕੋਈ ਇਤਰਾਜ਼ ਨਹੀਂ ਹੋਇਆ। ਸਾਨੂੰ ਇਹ ਸੀਗਾ, ਡਰ ਜ਼ਰੂਰ ਸੀ ਇੱਕ ਮਾਤਾ ਪਿਤਾ ਹੋਣ ਦੇ ਨਾਤੇ ਕਿ ਉੱਥੇ ਬਹੁਤ ਹਾਲਾਤ ਖਰਾਬ ਹੈ ਅਤੇ ਅਸੀਂ ਉਹਨੂੰ ਬਾਰ ਬਾਰ ਕਾਲ ਕਰਦੇ ਸੀ, ਬੇਟਾ ਤੁਸੀਂ ਆ ਜਾਓ।
ਜੀ। ਹੂੰ
ਉਹ ਕਹਿ ਰਹੀ, ਮੰਮਾ ਤੁਸੀਂ ਇੱਥੇ ਦੇ ਹਾਲਾਤ ਦੇਖੋ, ਇੱਕ ਵਾਰੀ ਮੈਨੂੰ ਮਿਲਣ ਆਓ, ਇੱਥੇ ਆ ਕੇ ਦੇਖੋ, ਤੁਸੀਂ ਮੈਨੂੰ ਖੁਦ ਹੌਸਲਾ ਦੇਣਾ ਕਿ ਬੇਟਾ ਇੱਥੇ ਸੇਵਾ ਕਰੋ, ਇੱਥੇ ਮੇਰੀ ਤੁਹਾਡੀ ਜ਼ਰੂਰਤ ਹੈ।
ਹੂੰ ਹੂੰ ਜਿਵੇਂ ਕਿ ਕਮਾਈ ਦਾ ਸਾਧਨ ਤੁਹਾਡੀ ਬੇਟੀ ਉਹੀ ਜੋਬ ਵਗੈਰਾ ਕਰਦੇ ਨੇ, ਹੈ ਨਾ, ਅਤੇ ਤੁਹਾਨੂੰ ਇੱਦਾਂ ਨਹੀਂ ਹੋਇਆ ਕਿ ਘਰ ਦਾ ਖਰਚਾ ਕਿੱਦਾਂ ਚੱਲੂਗਾ, ਹੁਣ ਉੱਥੇ ਜਾ ਕੇ ਬੈਠ ਗਈ ਹੈ ਅਤੇ ਕਿੰਨੇ ਖਰਚੇ ਰੋਜ਼ਮੱਰਾ ਦੀ ਜ਼ਿੰਦਗੀ 'ਚ ਰੋਜ਼ ਸਾਨੂੰ ਕਿੰਨੇ ਨਿੱਕੇ ਨਿੱਕੇ ਖਰਚੇ ਨਿਕਲ ਆਉਂਦੇ ਨੇ, ਉਹ ਗੁਜ਼ਾਰਾ ਕਿਵੇਂ ਚੱਲ ਰਿਹਾ ਅਤੇ ਇਹਦੇ ਬਾਰੇ ਤੁਸੀਂ ਕੀ ਕਹੋਗੇ?
ਮੈਮ, ਇੱਦਾਂ ਕਿ ਘਰ ਦਾ ਖਰਚਾ ਤਾਂ ਚਲੋ ਰੋਟੀ ਤੋਂ ਬੰਦਾ ਭੁੱਖਾ ਨਹੀਂ ਮਰਦਾ, ਮਾਲਕ ਚਲਾਉਂਦਾ ਹੈ।
ਜੀ।
ਦੁਕਾਨ ਹੈਗੀ ਆ, ਥੋੜ੍ਹਾ ਬਹੁਤਾ ਰੋਟੀ ਪਾਣੀ ਚੱਲੀ ਜਾ ਰਿਹਾ। ਬਾਕੀ ਸਾਰੇ ਖਰਚੇ ਇਹਨਾਂ ਦੇ ਸਿਰ 'ਤੇ ਹੀ, ਬੱਚੇ ਦੀ ਫੀਸ ਸੀ, ਈ ਐਮ I ਦੇਣੀ ਸੀਗੀ, ਸਾਰਾ ਕੁਛ।
ਜੀ।
ਹੁਣ ਬੈਂਕ ਤੋਂ ਰੋਜ਼ ਫੋਨ ਆਉਂਦੇ ਆ ਸਾਨੂੰ, ਅਸੀਂ ਫੋਨ ਅਟੈਂਡ ਕਰੀਦੇ ਵੀ ਆ, ਕੱਟ ਵੀ ਦੇਈਦੇ ਆ।
ਹੂੰ
ਸਾਨੂੰ ਸਮਝ ਨਹੀਂ ਇਸ ਟਾਈਮ ਆ ਰਹੀ। ਅਸੀਂ ਇਸ ਟਾਈਮ ਇੰਨੀ ਕੁ ਮੁਸ਼ਕਿਲ ਹਾਲਾਤ 'ਚ ਗੁਜ਼ਰ ਰਹੇ ਨਾ, ਅਸੀਂ ਇਸ ਟਾਈਮ ਡਾਵਾਂਡੋਲ ਹੋਏ ਹਾਂ, ਪਰ ਸਾਡੀ ਬੱਚੀ ਸਾਨੂੰ ਹਿੰਮਤ ਦਿੰਦੀ ਹੈ ਕਿ ਮੰਮਾ ਕੋਈ ਗੱਲ ਨਹੀਂ, ਥੋੜ੍ਹੀ ਦੇਰ ਹੋਰ, ਕਿਉਂਕਿ ਬਾਬਾ ਜੀ ਸਾਡੇ ਨਾਲ ਹੈ, ਸਭ ਕੁਝ ਠੀਕ ਹੋਏਗਾ, ਇਹ ਵੀ ਹਾਲਾਤ ਖ ਨਿਕਲ ਜਾਣਗੇ ਤੁਹਾਡੇ, ਕੁਛ ਨਹੀਂ ਹੁੰਦਾ।
ਜੀ। ਹੂੰ ਹੂੰ ਹੂੰ
ਇਸ ਟਾਈਮ ਇਹ ਹੈ ਕਿ ਬੈਂਕਾਂ ਬੂੰਕਾਂ ਦਾ ਸਾਰਾ ਸਿਸਟਮ ਸਾਡਾ ਰੁਕਿਆ ਹੋਇਆ ਔਰ ਸਾਨੂੰ ਵੀ ਰੋਜ਼ ਕਾਲ ਆਉਂਦੀਆਂ ਬੈਂਕਾਂ ਤੋਂ ਕਿ ਇੱਦਾਂ ਤੁਸੀਂ ਐਵੇਂ ਨਹੀਂ ਜਮ੍ਹਾਂ ਕਰਵਾਈ, ਕੁਛ ਨਹੀਂ। ਅਸੀਂ ਕੋਈ ਜਵਾਬ ਨਹੀਂ ਦੇ ਪਾ ਰਹੇ ਉਹਨਾਂ ਨੂੰ ਇਸ ਟਾਈਮ ਔਰ ਨਾ ਖੁਦ ਸਮਝ ਆ ਰਹੀ ਅਸੀਂ ਕਰੀਏ ਕੀ।
ਹੂੰ
ਬਸ ਸਾਰੀ ਡੋਰੀ ਬਾਬਾ ਜੀ 'ਤੇ ਛੱਡੀ ਹੈ।
ਆਪਣੀ ਦੁਕਾਨ ਕਿਹੜੀ, ਜਿਵੇਂ ਤੁਸੀਂ ਦੁਕਾਨ ਦਾ ਜ਼ਿਕਰ ਕੀਤਾ?
ਆਰਟੀਫਿਸ਼ਲ ਜੁਐਲਰੀ ਹੈ, ਮਨਿਆਰੀ ਦੀ ਤੋਂ ਘਰ ਦੇ ਵਿੱਚ ਹੀ ਹੈ।
ਓਕੇ, ਠੀਕ ਹੈ। ਤੇ ਇਸ ਦੁਕਾਨ ਤੋਂ ਕਿੰਨੀ ਕੁ ਕਮਾਈ ਹੋ ਜਾਂਦੀ ਹੈ?
ਦੁਕਾਨ ਉਹ ਦੋ ਦੋ ਢਾਈ ਸੌ ਰੁਪਏ ਮਾਰਜਨ ਹੈਗਾ, ਮਾਰਜਨ ਸਹੀ ਹੈਗਾ ਵਾ ਕਿ ਪੰਜ ਸੱਤ ਸੌ ਹਜ਼ਾਰ ਰੁਪਇਆ ਸੇਲ ਹੋ ਜਾਂਦੀ ਹੈ।
ਓਕੇ। ਠੀਕ ਹੈ।
ਇੰਨੇ ਕੁ ਕਿੰਨਾ ਕੁ ਮੁਹੱਲੇ ਦੇ ਵਿੱਚ ਇਹ ਦੁਕਾਨ ਕਿੰਨਾ ਕੁ ਨਿਕਲ ਆਉਣਾ ਸਾਨੂੰ।
ਹੂੰ। ਜੀ, ਬਿਲਕੁਲ। ਜਿਵੇਂ ਕਿ ਹੁਣ ਵਾਇਰਲ ਹੋ ਗਏ ਨੇ ਸੋਸ਼ਲ ਮੀਡੀਆ 'ਤੇ, ਜਦੋਂ ਤੁਸੀਂ ਉਹਨਾਂ ਦੀਆਂ ਤਸਵੀਰਾਂ ਦੇਖਦੇ ਹੋ, ਆਪਣੇ ਸੋਸ਼ਲ ਫੋਨ ਜਦੋਂ ਖੋਲ੍ਹਦੇ ਹੋ, YouTube 'ਤੇ, ਇੰਸਟਾਗ੍ਰਾਮ 'ਤੇ ਉਹਨਾਂ ਦੀਆਂ ਤਸਵੀਰਾਂ ਆਉਂਦੀਆਂ ਨੇ, ਤੁਹਾਨੂੰ ਕਿਵੇਂ ਦਾ ਲੱਗਦਾ? ਪ੍ਰਾਊਡ ਫੀਲ ਹੁੰਦਾ ਕਿ ਤੁਹਾਨੂੰ ਕੀ ਲੱਗਦਾ ਕਿ ਵਿਹਲੀ ਬੈਠੀ ਉੱਥੇ ਕੀ ਕਰ ਰਹੀ ਹੈ, ਐਵੇਂ ਦੀ ਕੁਝ ਫੀਲਿੰਗ ਆਉਂਦੀ ਹੈ?
ਨਹੀਂ, ਸਾਨੂੰ ਪ੍ਰਾਊਡ ਫੀਲ ਹੁੰਦਾ ਕਿ ਸਾਡਾ ਬੱਚਾ ਕਿਸੇ ਦੀ ਸ ਕਿਸਾਨਾਂ ਦੀ ਸੇਵਾ ਕਰ ਰਿਹਾ ਹੈ, ਜੋ ਜਿੱਥੋਂ ਸਾਨੂੰ ਅੰਨਦਾਤਾ ਸਾਡੇ ਉਹ ਕਿਸਾਨ ਹੈ ਅਤੇ ਅਸੀਂ ਹਾਂ, ਸੇਵਾ ਕਰ ਰਿਹਾ, ਸਾਨੂੰ ਬਹੁਤ ਪ੍ਰਾਊਡ ਫੀਲ ਹੋ ਰਿਹਾ ਹੈ ਜਦੋਂ ਸਾਰੀ ਪਬਲਿਕ ਉਹਨਾਂ ਨੂੰ ਦੇਖ ਰਹੀ ਹੈ ਔਰ ਉਹਨਾਂ ਦਾ ਸਪੋਰਟ ਕਰ ਰਹੀ ਹੈ ਔਰ ਸਾਨੂੰ ਵੀ ਬੜੀ ਖੁਸ਼ੀ ਹੋ ਰਹੀ ਹੈ ਇਸ ਗੱਲ ਦੀ।
ਜੀ। ਹੂੰ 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 ਤੇ ਉੱਥੇ ਇਹਨਾਂ ਨੂੰ ਕਿਵੇਂ ਦਾ ਮਾਹੌਲ ਮਿਲ ਰਿਹਾ, ਜਿਵੇਂ ਉੱਥੇ ਦੇ ਜਿਹੜੇ ਗੁਰਸਿੱਖ ਭਾਈ ਨੇ, ਭੈਣਾਂ ਨੇ, ਕੀ ਵਧੀਆ ਮਿਲ ਜੁਲ ਕੇ ਰਹਿ ਰਹੇ ਨੇ?
ਹਾਂਜੀ, ਉੱਥੇ ਉਹਨੂੰ ਬਹੁਤ ਪਿਆਰ, ਬਹੁਤ ਸਤਿਕਾਰ ਮਿਲ ਰਿਹਾ ਹੈ।
ਹੂੰ
ਯਾਨੀ ਘਰ ਵਰਗੀ ਫੈਮਿਲੀ ਲੱਗਦੀ। ਉਹਨੂੰ ਕਹਿੰਦੇ ਕਿ ਮੰਮਾ, ਮੈਨੂੰ ਇੱਥੇ ਲੱਗਦਾ ਹੀ ਨਹੀਂ ਹੈ ਕਿ ਮੈਂ ਆਪਣੇ ਘਰ ਤੋਂ ਦੂਰ ਬੈਠੀ ਹਾਂ, ਮੈਨੂੰ ਓਪਰਾਪਨ ਨਹੀਂ ਲੱਗਦਾ। ਜਿੱਦਾਂ ਵੀਰ ਭਾਈ ਆ, ਭਰਾ ਭਾਈ ਆਉਂਦੇ ਆ, ਉਹ ਸਾਨੂੰ ਪਿਆਰ ਦਿੰਦੇ ਆ, ਵੱਡੇ ਬਜ਼ੁਰਗ ਆਉਂਦੇ ਆ, ਉਹ ਸਾਨੂੰ ਪਿਆਰ ਦਿੰਦੇ ਆ, ਸਾਡੀ ਹਿੰਮਤ ਬਣਾਉਂਦੇ ਆ, ਸਾਨੂੰ ਸਪੋਰਟ ਕਰਦੇ ਆ, ਸਾਨੂੰ ਬਹੁਤ ਵਧੀਆ ਲੱਗਦਾ ਹੈ।
ਹੂੰ। ਜੀ। ਹੂੰ। ਕੋਈ ਪਰਿਵਰਤਨ ਤੋਂ ਬਾਅਦ ਕੋਈ ਉਹਨਾਂ 'ਚ ਖੁਦ 'ਚ ਪਰਿਵਰਤਨ ਆਇਆ ਹੈ, ਜਿਵੇਂ ਧਰਮ ਪਰਿਵਰਤਨ ਤੋਂ ਬਾਅਦ?
ਨਹੀਂ, ਉਹ ਗੁਰੂ ਸਿੱਖ ਧਰਮ ਨੂੰ ਪਹਿਲਾਂ ਹੀ ਬਹੁਤ ਲਾਈਕ ਕਰਦੇ ਸੀਗੇ, ਉਹਨਾਂ ਦੀ ਬਚਪਨ ਤੋਂ ਹੀ ਉੱਧਰ ਦੀ ਲਗਨ ਸੀਗੀ ਅਤੇ ਇਸ ਕਰਕੇ ਉਹ ਪਹਿਲਾਂ ਵੀ ਗੁਰਦੁਆਰਾ ਜਾਂਦੇ ਸੀ, ਸਵੇਰੇ ਵੀ ਸ਼ਾਮੀ ਵੀ ਗੁਰਦੁਆਰਾ ਜਾਣਾ ਅਤੇ ਪਾਠ ਕਰਦੇ ਸੀ, ਇਸ ਕਰਕੇ ਉਹਨਾਂ ਸ਼ੁਰੂ ਤੋਂ ਉੱਧਰ ਹੀ ਲਗਨ ਸੀ ਪਹਿਲਾਂ ਹੀ।
ਜੀ। ਸ਼ੁਰੂ ਤੋਂ ਹੀ। ਅੱਛਾ ਜੀ। ਹੂੰ। ਜੀ। ਤੇ ਜਿਵੇਂ ਕਿ ਹੁਣ ਵਾਇਰਲ ਹੋ ਗਏ ਨੇ ਕਾਫੀ, ਤੇ ਉਹਨਾਂ ਨੂੰ ਜੌਬ ਦੇ ਆਫਰਸ ਆ ਰਹੇ ਨੇ?
ਮੈਮ, ਉਹ ਕਹਿ ਰਹੇ ਕਿ ਮੈਂ ਹਜੇ ਜੋਬ ਬਾਰੇ ਸੋਚ ਨਹੀਂ ਰਹੀ, ਕਿਉਂਕਿ ਮੈਨੂੰ ਹਜੇ ਪਹਿਲਾਂ ਜਿਹੜੇ ਮੈਂ ਕੰਮ ਕਰ ਰਹੀ ਹਾਂ, ਜੋ ਸੇਵਾ ਕਰ ਰਹੀ ਹਾਂ, ਮੇਰੀ ਆਹੀ ਜੋਬ ਹੈ, ਮੇਰਾ ਆਹੀ ਫੈਮਿਲੀ, ਇਹੀ ਘਰ, ਸਭ ਕੁਛ ਹੈ ਇਹੀ ਹੈ।
ਹੂੰ। ਹੂੰ। ਹੂੰ।
ਮੈਂ ਇਸ ਤੋਂ ਬਾਅਦ ਹੀ ਕੁਛ ਸੋਚੂੰਗੀ, ਹਜੇ ਲਈ ਮੈਨੂੰ ਮੈਂ ਜੋਬ ਬਾਰੇ ਕੁਛ ਨਹੀਂ ਸੋਚ ਰਹੀ।
ਹੂੰ। ਤੇ ਤੁਸੀਂ ਕਦੋਂ ਜਾ ਰਹੇ ਹੋ ਮਿਲਣ ਹੀਨਾ ਨੂੰ?
ਦੇਖੋ, ਜਦੋਂ ਮਾਲਕ ਦਾ ਹੁਕਮ ਲੱਗੇਗਾ, ਹਲੇ ਵੀ ਲੱਗਦਾ ਮਾਲਕ ਦਾ ਹੁਕਮ ਨਹੀਂ ਲਿਖਿਆ, ਅੰਜਲ ਦੀਆਂ ਗੱਲਾਂ, ਜਦੋਂ ਅੰਜਲ ਬਣਿਆ ਉਦੋਂ ਚਲੇ ਜਾਣਾ।
ਹੂੰ। ਠੀਕ ਹੈ ਜੀ। ਸੋ ਧੰਨਵਾਦ ਤੁਹਾਡਾ ਬਹੁਤ ਬਹੁਤ, ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਚੈਨਲ ਨਾਲ ਗੱਲਬਾਤ ਕੀਤੀ। ਸੋ ਤੁਸੀਂ ਦੇਖਿਆ ਕਿ ਕਿਵੇਂ ਹੀਨਾ ਆਪਣਾ ਘਰ ਛੱਡ ਕੇ, ਆਪਣਾ ਸਭ ਕੁਝ ਛੱਡ ਕੇ ਕਿਸਾਨਾਂ ਦੀ ਸੇਵਾ ਦੇ ਵਿੱਚ ਡਟੇ ਹੋਏ ਨੇ। ਉਹਨਾਂ ਨੇ ਧਰਮ ਪਰਿਵਰਤਨ ਵੀ ਕੀਤਾ ਹੈ ਤੇ ਜਿਸ 'ਤੇ ਚੱਲਦੇ ਹਾਂ ਉੱਥੇ ਬਹੁਤ ਕੰਫਰਟੇਬਲ ਵੀ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਉਹ ਜਦੋਂ ਵੀ ਆਉਣਗੇ ਕਿਸਾਨੀ ਮੋਰਚਾ ਫਤਿਹ ਕਰਕੇ ਹੀ ਆਉਣਗੇ। ਫਿਲਹਾਲ ਇਹੋ ਜਿਹੀ ਅਪਡੇਟਸ ਦੇ ਲਈ ਬਣੇ ਰਹੋ one india punjabi ਦੇ ਨਾਲ। ਮੈਨੂੰ ਪੁਨੀਤ ਭਾਟੀਆ ਨੂੰ ਦਿਓ ਇਜਾਜ਼ਤ। ਧੰਨਵਾਦ।
Subscribe to One India channel and never miss an update.